ਦਿਨ ਦਿੱਲੀ ਦੇ ਕੈਥੇਡਰਲ ਚਰਚ ਪਹੁੰਚੇ। ਇੱਥੇ ਉਹ ਪ੍ਰਾਰਥਨਾ ਸਭਾ ਦੇ ਵਿੱਚ ਸ਼ਾਮਲ ਹੋਏ। ਇਹ ਚਰਚ ਨਾ ਸਿਰਫ ਸਭ ਤੋਂ ਪੁਰਾਣੇ ਚਰਚਾਂ ਦੇ ਵਿੱਚੋਂ ਇੱਕ ਹੈ, ਸਗੋਂ ਦਿੱਲੀ ਦਾ ਸਭ ਤੋਂ ਵੱਡਾ ਚਰਚ ਵੀ ਹੈ। ਪ੍ਰਧਾਨ ਮੰਤਰੀ ਨੇ ਪ੍ਰਾਰਥਨਾ ਸਭਾ 'ਚ ਵੀ ਸ਼ਿਰਕਤ ਕੀਤੀ ਤੇ ਲੋਕਾਂ ਨੂੰ ਕ੍ਰਿਸਮਸ ਦੀ ਵਧਾਈ ਦਿੱਤੀ। ਪ੍ਰਧਾਨ ਮੰਤਰੀ ਮੋਦੀ ਦੇ ਨਾਲ ਚਰਚ ਕਈ ਹੋਰ ਲੋਕ ਵੀ ਮੌਜੂਦ ਰਹੇ। ਪ੍ਰਧਾਨ ਮੰਤਰੀ ਮੋਦੀ ਨੇ ਸੋਸ਼ਲ ਮੀਡੀਆ ਤੇ ਚਰਚ ਦੀਆਂ ਫੋਟੋਆਂ ਪੋਸਟ ਕੀਤੀਆਂ ਤੇ ਲਿਖਿਆ, ਦਿੱਲੀ ਦੇ Cathedral Church of the Repentance Christmas ਸਵੇਰ ਦੀ ਸਭਾ ਦੇ ਵਿੱਚ ਸ਼ਾਮਲ ਹੋਇਆ। ਇਹ ਸੇਵਾ ਪਿਆਰ, ਸ਼ਾਂਤੀ ਅਤੇ ਹਮਦਰਦੀ ਦੇ ਸਦੀਵੀ ਸੰਦੇਸ਼ ਨੂੰ ਦਰਸਾਉਂਦੀ ਹੈ। ਕ੍ਰਿਸਮਸ ਦੀ ਭਾਵਨਾ ਅਤੇ ਸਾਡੇ ਸਮਾਜ ਦੇ ਵਿੱਚ ਸਦਭਾਵਨਾ ਤੇ ਭਾਈਚਾਰੇ ਨੂੰ ਲਿਆਏਗੀ। ਚਰਚ ਆਪਣੀ ਸੁੰਦਰ ਦਿੱਖ ਦੇ ਨਾਲ ਜਾਣਿਆ ਜਾਂਦਾ ਹੈ। ਹਰ ਸਾਲ ਇੱਥੇ ਕ੍ਰਿਸਮਸ ਲਈ ਵਿਸ਼ੇਸ਼ ਸਜਾਵਟ ਕੀਤੀ ਜਾਂਦੀ ਹੈ। ਦਿੱਲੀ ਭਰ ਤੋਂ ਲੋਕ ਪ੍ਰਭੂ ਯਿਸੂ ਮਸੀਹ ਨੂੰ ਪ੍ਰਾਰਥਨਾ ਕਰਨ ਤੇ ਕ੍ਰਿਸਮਸ ਮਨਾਉਣ ਦੇ ਲਈ ਚਰਚ ਪਹੁੰਚਦੇ ਨੇ। ਪ੍ਰਧਾਨ ਮੰਤਰੀ ਮੋਦੀ ਪਹਿਲਾਂ ਵੀ ਇੱਥੇ ਆ ਚੁੱਕੇ ਨੇ। ਇੱਕ ਹੋਰ ਪੋਸਟ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਨੇ ਚਰਚ ਦੀ ਆਪਣੀ ਫੇਰੀ ਦਾ ਇੱਕ ਵੀਡੀਓ ਵੀ ਸਾਂਝਾ ਕੀਤਾ, ਜਿਸ ਵੀਡੀਓ ਨੂੰ ਤੁਸੀਂ ਇਸ ਟਾਈਮ ਸਕਰੀਨ ਦੇ ਉੱਪਰ ਦੇਖ ਰਹੇ ਹੋ। ਇਸ ਦੇ ਵਿੱਚ ਲਿਖਿਆ ਹੈ ਕਿ ਕ੍ਰਿਸਮਸ ਨਵੀਂ ਉਮੀਦ, ਨਿੱਘ ਤੇ ਦਿਆਲਤਾ ਪ੍ਰਤੀ ਸਾਂਝੀ ਵਚਨਬੱਧਤਾ ਲਿਆਵੇ। ਇਹ ਪਹਿਲੀ ਵਾਰ ਨਹੀਂ ਹੈ ਜਦੋਂ ਪ੍ਰਧਾਨ ਮੰਤਰੀ ਮੋਦੀ ਚਰਚ ਗਏ ਨੇ, ਉਹ ਪਹਿਲਾਂ ਵੀ ਚਰਚ ਜਾ ਚੁੱਕੇ ਨੇ। ਗੋਆ ਤੋਂ ਲੈ ਕੇ ਦੇਸ਼ ਦੇ ਜ਼ਿਆਦਾਤਰ ਵੱਡੇ ਚਰਚਾਂ ਤੱਕ ਪ੍ਰਧਾਨ ਮੰਤਰੀ ਮੋਦੀ ਚਰਚਾਂ ਦੇ ਵਿੱਚ ਜਾ ਚੁੱਕੇ ਨੇ। ਪਿਛਲੇ ਸਾਲ ਵੀ ਕ੍ਰਿਸਮਸ ਵਾਲੇ ਦਿਨ ਪ੍ਰਧਾਨ ਮੰਤਰੀ ਮੋਦੀ ਚਰਚ ਗਏ ਸੀ। ਪੰਜਾਬ ਭਾਜਪਾ ਦੇ ਸੀਨੀਅਰ ਸਪੋਕਸਪਰਸਨ ਪ੍ਰਿਤਪਾਲ ਸਿੰਘ ਬਨੀਆਵਾਲ ਦੇ ਵੱਲੋਂ ਇੱਕ ਟਵੀਟ ਕਰਕੇ ਸਿਆਸੀ ਗਲਿਆਰਿਆਂ ਦੇ ਵਿੱਚ ਹਲਚਲ ਤੇਜ਼ ਕਰ ਦਿੱਤੀ ਹੈ। ਦਰਅਸਲ ਉਹਨਾਂ ਨੇ ਸੰਸਦ ਮੈਂਬਰ ਹਰਸਿਮਰਤ ਕੌਰ ਬਾਦਲ ਦੇ ਵੱਲੋਂ ਚੌਦਾਂ ਨਵੰਬਰ ਦੋ ਹਜ਼ਾਰ ਉੱਨੀ ਨੂੰ ਕੀਤਾ ਇੱਕ ਟਵੀਟ ਸ਼ੇਅਰ ਕੀਤਾ, ਜਿਸ ਦੇ ਵਿੱਚ ਹਰਸਿਮਰਤ ਕੌਰ ਬਾਦਲ ਨੇ ਲਿਖਿਆ ਸੀ ਕਿ ਬਾਲ ਦਿਵਸ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਕੀਤਾ ਜਾਣਾ ਚਾਹੀਦਾ ਹੈ। ਹੱਕ, ਸੱਚ ਤੇ ਧਰਮ ਦੀ ਰਾਖੀ ਦੇ ਲਈ ਉਹਨਾਂ ਦੀ ਕੀਤੀ ਕੁਰਬਾਨੀ ਵਿਸ਼ਵ ਇਤਿਹਾਸ ਦੇ ਵਿੱਚ ਅਦੁੱਤੀ ਹੈ ਅਤੇ ਉਹਨਾਂ ਦੇ ਨਾਂ ਤੇ ਮਨਾਇਆ ਬਾਲ ਦਿਵਸ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਹੀ ਸੇਧਾਂ ਦਿੰਦਾ ਰਹੇਗਾ। Hashtag children day. ਇਹ ਟਵੀਟ ਉਹਨਾਂ ਨੇ ਉੱਨੀ ਨਵੰਬਰ ਦੋ ਹਜ਼ਾਰ ਚੌਵੀ ਨੂੰ ਉੱਨੀ ਨੂੰ ਕੀਤਾ ਸੀ ਔਰ ਉਸ ਟਵੀਟ ਨੂੰ ਇਹ ਸ਼ੇਅਰ ਕੀਤਾ ਗਿਆ ਹੈ ਬੰਨੀਆਵਾਲ ਉਹਨਾਂ ਦੇ ਵੱਲੋਂ। ਭਾਜਪਾ ਦੇ ਸੀਨੀਅਰ ਸਪੋਕਸਪਰਸਨ ਨੇ, ਉਹਨਾਂ ਨੇ ਇਸ ਟਵੀਟ ਨੂੰ ਪੋਸਟ ਕੀਤਾ ਔਰ ਇਸ ਦੇ ਵਿੱਚ ਉਹਨਾਂ ਨੇ ਲਿਖਿਆ, ਇਸ ਦੇ ਨਾਲ ਹੀ ਉਹਨਾਂ ਨੇ ਸ਼ੇਅਰ ਕਰਦੇ ਹੋਏ ਲਿਖਿਆ ਕਿ ਬੀਬਾ ਜੀ ਹੁਣ ਮੁੱਕਰ ਨਾ ਜਾਇਓ, ਇਹ ਤੁਹਾਡਾ ਟਵੀਟ ਹੀ ਹੈ, ਏ ਆਈ ਜਨਰੇਟਡ ਨਹੀਂ ਹੈ। ਬਾਲ ਦਿਵਸ ਨਾਮ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਮਨਾਏ ਜਾਣ ਦੀ ਗੱਲ ਤੁਸੀਂ ਆਪ ਹੀ ਦੋ ਹਜ਼ਾਰ ਉੱਨੀ ਦੇ ਵਿੱਚ ਕੀਤੀ ਸੀ, ਪਰ ਗੱਠਜੋੜ ਟੁੱਟਣ ਤੋਂ ਬਾਅਦ ਤੁਹਾਡੇ ਸੁਰ ਬਦਲ ਗਏ। ਬਾਲ ਦਿਵਸ ਨਾਮ ਤੁਹਾਨੂੰ ਠੀਕ ਲੱਗਦਾ ਸੀ, ਪਰ ਵੀਰ ਬਾਲ ਦਿਵਸ ਨਾਮ ਤੁਹਾਨੂੰ ਗਲਤ ਲੱਗ ਰਿਹਾ ਹੈ। ਹੁਣ ਬਾਦਲ ਪਰਿਵਾਰ ਦੇ ਵੱਲੋਂ ਇਹਦੇ ਉੱਪਰ ਕੀ ਜਵਾਬ ਦਿੱਤਾ ਜਾਂਦਾ ਹੈ, ਦੇਖਣਾ ਹੋਏਗਾ।
ਚਾਰ ਮੂਏ ਤੋਂ ਕਿਆ ਹੁਆ, ਜੀਵਤ ਕਈ ਹਜ਼ਾਰ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਦੇਸ਼ ਭਰ ਦੇ ਨੌਜਵਾਨਾਂ ਨੂੰ ਪ੍ਰੇਰਣਾ ਲੈਣ ਦੀ ਜ਼ਰੂਰਤ ਹੈ। ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰਕੇ ਅੱਜ ਵੀ ਰੌਂਗਟੇ ਖੜੇ ਹੋ ਜਾਂਦੇ ਨੇ, ਕਿਉਂਕਿ ਐਨੀ ਨਿੱਕੀ ਉਮਰ ਦੇ ਵਿੱਚ ਜ਼ਾਲਮਾਂ ਨੂੰ ਸ਼ੇਰ ਦੀ ਤਰ੍ਹਾਂ ਦਹਾੜ ਮਾਰਨਾ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਹੀ ਇਹ ਕਰ ਸਕਦੇ ਸੀ। ਇਹ ਸ਼ਬਦ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨੇ, ਜਿਨ੍ਹਾਂ ਨੇ ਹਰਿਆਣਾ ਦੇ ਪੰਚਕੂਲਾ ਦੇ ਵਿੱਚ ਵੀਰ ਬਾਲ ਦਿਵਸ ਸਮਾਗਮ ਦੇ ਦੌਰਾਨ ਭਾਵੁਕ ਹੁੰਦਿਆਂ ਕਹੇ। ਅਮਿਤ ਸ਼ਾਹ ਨੇ ਕਿਹਾ ਕਿ ਅੱਜ ਅਸੀਂ ਸਾਰੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਰਧਾ ਦੇ ਨਾਲ ਯਾਦ ਕਰਦੇ ਹਾਂ। ਉਹਨਾਂ ਦੇ ਸ਼ਬਦ ਅੱਜ ਸੱਚ ਸਾਬਤ ਹੋ ਰਹੇ ਨੇ ਕਿ ਚਾਰ ਪੁੱਤਰ ਚਲੇ ਗਏ ਤਾਂ ਕੀ ਹੋਇਆ, ਪਰ ਹਜ਼ਾਰਾਂ ਅਤੇ ਲੱਖਾਂ ਪੁੱਤਰ ਧਰਮ ਦੀ ਰੱਖਿਆ ਦੇ ਲਈ ਖੜੇ ਨੇ, ਉਹ ਮਾਤ ਭੂਮੀ ਦੇ ਲਈ ਲੜਨ ਦੇ ਲਈ ਤਿਆਰ ਨੇ। ਵੀਰ ਵੀਰ ਬਾਲ ਦਿਵਸ ਦੇ ਮੌਕੇ ਦੇ ਉੱਤੇ ਅਮਿਤ ਸ਼ਾਹ ਦੇ ਵੱਲੋਂ ਇਹ ਭਾਵੁਕ ਬੋਲ ਕਹੇ ਗਏ।
कलाकार ने बड़े मन से वीर साहबजादों का जीवन कवन रेत से बनाकर दिखाया। जब इनकी शहादत की बात कोई व्यक्त करता है तो एक और तो मन में दुख, दर्द और शोक भी, एक टीस उठती है कि जिन्होंने अभी जीवन को देखा ही नहीं था, वो बच्चों को इतनी क्रूरता से मार दिया गया, तो शहीद हो गए। और दूसरी ओर छाती गर्व से फूल भी जाती है, मैं ऐसे देश में पैदा हुआ हूं जहां एक बंदा अपने चारों साहबजादों को देश और धर्म के लिए समर्पित करने से नहीं चूकता है। पोह का ये महीना ये भारत के स्वतंत्रता के इतिहास में बहुत दर्दनाक महीना माना जाता है। और जिन साहबजादों की बात करना चाहते हैं, बाबा जोरावर सिंह जिनकी उम्र सिर्फ नौ साल थी, बाबा फतेह सिंह जिनकी उम्र सिर्फ सात साल, उन्होंने उनको डराया गया, समझाया गया, लोभ दिए गए, मगर सिंह की तरह दहाड़ते हुए कोई लोभ में आए बगैर मृत्यु को पसंद किया, क्योंकि मैं इस पिता का बेटा हूं जो इस देश के लिए, इस देश अपने धर्म के लिए कोई बलिदान देते हुए पीछे नहीं हटता है। ये भावना इतने बच्चे में, इतनी कम आयु में पैदा भी नहीं हो सकती है।
शायद माता गुजरी का संसर्ग ही होगा, संपर्क ही होगा, जिसने गुरुओं के पूरे संस्कार इस बच्चों में फूट फूट कर भरा दिए।
ਮੋਗਾ ਦੇ ਸਾਬਕਾ ਕਾਂਗਰਸੀ ਕੌਂਸਲਰ ਨਰਿੰਦਰਪਾਲ ਸਿੰਘ ਸਿੱਧੂ ਤੇ ਗੋਲੀ ਚਲਾਉਣ ਦੇ ਮਾਮਲੇ ਦੇ ਵਿੱਚ ਮੁਲਜ਼ਮਾਂ ਵਿੱਚੋਂ ਇੱਕ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋ ਗਿਆ। ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮੁਲਜ਼ਮ ਭੱਜਦਾ ਹੋਇਆ ਸਾਫ਼ ਦਿਖਾਈ ਦੇ ਰਿਹਾ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਮੋਗਾ ਦੇ ਐਸਐਸਪੀ ਅਜੇ ਗਾਂਧੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਚਾਰ ਨੌਜਵਾਨਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ, ਜਿਨ੍ਹਾਂ ਵਿੱਚੋਂ ਦੋ ਸਕੇ ਭਰਾ ਨੇ। ਮੁਲਜ਼ਮਾਂ ਦੀ ਗ੍ਰਿਫਤਾਰੀ ਦੇ ਲਈ ਪੁਲਿਸ ਦੇ ਵੱਲੋਂ ਟੀਮਾਂ ਦਾ ਗਠਨ ਕਰਕੇ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਲੱਗਣ ਵਾਲੀ ਸ਼ਹੀਦੀ ਸਭਾ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ। ਇਸ ਸੰਬੰਧੀ ਪੰਜਾਬ ਪੁਲਿਸ ਦੇ DGP ਗੌਰਵ ਯਾਦਵ ਨੇ ਖੁਦ ਸ਼ਹੀਦੀ ਸਭਾ ਦਾ ਦੌਰਾ ਕਰਕੇ ਕੀਤੇ ਗਏ ਪ੍ਰਬੰਧਾਂ ਦਾ ਜਾਇਜ਼ਾ ਲਿਆ। DGP ਗੌਰਵ ਯਾਦਵ ਨੇ ਦੱਸਿਆ ਕਿ ਪਿਛਲੇ ਸਾਲਾਂ ਦੇ ਸ਼ਹੀਦੀ ਜੋੜ ਮੇਲ ਦੌਰਾਨ ਕੀਤੇ ਗਏ ਪ੍ਰਬੰਧਾਂ ਤੋਂ ਇਲਾਵਾ ਇਸ ਵਾਰ ਵੱਖਰੇ ਅਤੇ ਹੋਰ ਮਜ਼ਬੂਤ ਪ੍ਰਬੰਧ ਕੀਤੇ ਗਏ ਨੇ, ਤਾਂ ਜੋ ਸੰਗਤ ਨੂੰ ਕਿਸੇ ਕਿਸਮ ਦੀ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ।
ਦੀ ਪਾਵਨ ਧਰਤੀ ਤੇ ਜਿੱਥੇ ਛੋਟੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਹੋਈ, ਉੱਥੇ ਅੱਜ ਮੈਂ ਨਤਮਸਤਕ ਹੋਇਆ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਨਾਲ ਹੀ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਹੈ ਉਹਨਾਂ ਨੂੰ ਰਿਵਿਊ ਕੀਤਾ ਗਿਆ। ਆਪਣੇ ਡੀਆਈਜੀ ਨਾਨਕ ਸਿੰਘ ਜੀ ਤੇ ਐਸਐਸਪੀ ਫਤਿਹਗੜ੍ਹ ਸਾਹਿਬ ਦੇ ਨਾਲ ਅਰੇਂਜਮੈਂਟਸ ਬਾਰੇ ਮੈਨੂੰ ਲਾਈਵ ਬਰੀਫਿੰਗ ਦਿੱਤੀ ਗਈ ਤੇ ਮੇਰੇ ਵੱਲੋਂ ਸਾਰੇ ਜਿਹੜੇ ਪੁਲਿਸ ਦੇ ਅਫਸਰ ਇੱਥੇ ਡਿਊਟੀ ਤੇ ਹੈਗੇ ਕਿ ਇਹ ਹਦਾਇਤ ਦਿੱਤੀ ਗਈ ਹੈਗੀ ਕਿ ਇਹ ਡਿਊਟੀ ਦੇ ਨਾਲ ਨਾਲ ਇੱਕ ਬਹੁਤ ਵੱਡੀ ਸੇਵਾ ਹੈ ਤੇ ਇਸ ਨੂੰ ਪੂਰੀ ਡੈਡੀਕੇਸ਼ਨ ਦੇ ਨਾਲ ਤੇ ਸੰਗਤ ਨੂੰ ਕੋਈ ਦਿੱਕਤ ਨਾ ਆਵੇ ਉਸ ਤਰੀਕੇ ਨਾਲ ਇੱਥੇ ਲਾਅ ਐਂਡ ਆਰਡਰ ਦੇ ਜਿਹੜੇ ਅਰੇਂਜਮੈਂਟਸ ਕੀਤੇ ਜਾਣ। ਤੇ ਜਿਵੇਂ ਦੱਸਿਆ ਗਿਆ ਕਿ ਇੱਥੇ ਛੇ ਸੈਕਟਰਾਂ ਦੇ ਵਿੱਚ ਸਾਰੇ ਏਰੀਆ ਨੂੰ ਵੰਡਿਆ ਗਿਆ ਹੈਗਾ। ਤਕਰੀਬਨ ਚੌਂਤੀ ਸੌ ਅਠਾਰਾਂ ਦੀ ਫੋਰਸ ਜਿਹੜੀ ਉਹ ਡਿਪਲੋਇਡ ਹੈਗੀ। ਸੈਂਸਿਟਿਵ ਪੁਆਇੰਟਸ ਤੇ ਪਲੇਨ ਕਲੋਥਸ ਦੇ ਵਿੱਚ ਵੀ ਜਿਹੜੇ ਪੁਲਿਸ ਦੇ ਆਫੀਸਰਸ ਡਿਪਲੋਇਡ ਹੈਗੇ। ਦੋ ਸੌ ਮੀਟਰ ਦੇ ਰੇਡੀਅਸ ਦੇ ਵਿੱਚ ਨੋ ਵਹੀਕਲ ਜ਼ੋਨ ਹੈ, ਜਿੱਥੇ ਅਸੀਂ ਕੋਈ ਵੀ ਗੱਡੀਆਂ ਅਲਾਉ ਨਹੀਂ ਕਰ ਰਹੇ। ਓਵਰਆਲ ਅੱਸੀ ਨਾਕਾ ਪੁਆਇੰਟਸ ਹੈਗੇ ਜਿਹੜੇ ਆਲੇ ਦੁਆਲੇ ਲੱਗੇ ਹੈਗੇ ਤੇ ਬਾਈ ਪਾਰਕਿੰਗਸ ਜਿਹੜੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਈਅਰਮਾਰਕ ਕੀਤੀ ਗਈ ਹੈ, ਉੱਥੇ ਈ ਰਿਕਸ਼ਾਸ ਤੇ ਸ਼ਟਲ ਸਰਵਿਸ ਜਿਹੜੀ ਉਹ ਅਵੇਲੇਬਲ ਹੈਗੀ ਤਾਂ ਕਿ ਲੋਕਾਂ ਨੂੰ ਆਵਾਜਾਈ ਦੇ ਵਿੱਚ ਦਿੱਕਤ ਨਾ ਆਵੇ ਜੀ। ਇਸ ਵਾਰੀ ਕਈ ਇਨੋਵੇਸ਼ਨਸ ਜਿਹੜੇ ਪੁਲਿਸਿੰਗ ਦੇ ਵਿੱਚ ਕੀਤੇ ਗਏ ਹੈਗੇ। ਡਰੋਨਸ ਦੀ ਡਿਪਲੋਇਮੈਂਟ ਹੋਈ ਹੈ। ਜਿਹੜਾ ਸਾਡਾ ਇੰਟੀਗ੍ਰੇਟਿਡ ਕੰਟਰੋਲ ਰੂਮ ਹੈਗਾ, ਉਸ ਦੇ ਵਿੱਚ ਡਰੋਨਸ ਦੀ ਫੀਡ ਅਤੇ ਸੀਸੀਟੀਵੀ ਕੈਮਰਾਜ਼ ਦੀ ਫੀਡ ਜਿਹੜੀ ਉਹ ਇੰਟੀਗ੍ਰੇਟਿਡ ਮੈਨਰ ਦੇ ਵਿੱਚ ਉੱਥੇ ਰਾਉਂਡ ਦਾ ਕਲੌਕ ਵਾਚ ਕੀਤੀ ਜਾ ਰਹੀ ਹੈ। ਇਸ ਵਾਰੀ ਤਿੰਨ ਸੌ ਸੀਸੀਟੀਵੀ ਕੈਮਰਾਜ਼ ਡਿਪਲੋਏ ਕੀਤੇ ਗਏ ਹੈਗੇ ਤੇ ਜਿਹੜੀ ਆਪਣੀ ਕਿਊ ਆਰ ਕੋਡਡ ਜਿਹੜੇ ਆਪਣੇ ਨਾਕੇ ਹੈਗੇ ਉਸ ਤੇ, ਤਾਂ ਕਿ ਉਹ ਉਹਨਾਂ ਨੂੰ ਸਕੈਨ ਕਰਕੇ ਏਰੀਏ ਦੇ ਬਾਰੇ ਜਿਹੜੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਤੇ ਸੰਗਤ ਨੂੰ ਉਹਨਾਂ ਬਾਰੇ ਪਤਾ ਲੱਗ ਲੱਗ ਜਾਂਦਾ ਹੈ। ਰਾਉਂਡ ਦਾ ਕਲੌਕ ਚੌਵੀ ਸੱਤ ਜਿਹੜੀ ਸਹਾਇਤਾ ਹੈਲਪ ਡੈਸਕ ਜਿਹੜੀ ਹੈਗੀ, ਉਹ ਫੰਕਸ਼ਨਲ ਹੈ। ਸਾਰੇ ਮਹਿਕਮਿਆਂ ਦੇ ਅਫਸਰ, ਪੁਲਿਸ ਇਸ ਨੂੰ ਜੁਆਇੰਟਲੀ ਮੈਨ ਕਰ ਰਹੇ ਹੈਗੇ। ਐਡੀਸ਼ਨਲ ਐਮ ਜਿਹੜਾ ਹੈਗਾ ਇੱਕ ਬਹੁਤ ਜਿਹੜਾ ਹੈਗਾ ਬਿਨਾਂ ਕਿਸੇ ਦਿੱਕਤ ਦੇ ਉਹ ਆ ਕੇ ਇੱਥੇ ਆਪਣਾ ਮੱਥਾ ਟੇਕ ਸਕਣ, ਇਹ ਸਾਡੇ ਉਪਰਾਲੇ ਹੈ।
ਉਹਨਾਂ ਦੇ ਵਾਸਤੇ ਜੀ ਅਸੀਂ ਵੱਖਰੀਆਂ ਟੀਮਾਂ ਲਗਾਈਆਂ ਹੋਈਆਂ ਨੇ ਲਾਅ ਐਂਡ ਆਰਡਰ ਦੀਆਂ, ਸਿਵਲ ਕੱਪੜਿਆਂ ਦੇ ਵਿੱਚ ਵੀ ਨਿਗਰਾਨੀ ਰੱਖ ਰਹੇ ਹਾਂ। ਲਗਾਤਾਰ ਸਾਡੀਆਂ ਪਾਰਟੀਆਂ ਗਸ਼ਤ ਕਰ ਰਹੀਆਂ ਨੇ ਤੇ ਜਿੱਦਾਂ ਹਰ ਸਾਲ ਇਨਸੀਡੈਂਟ ਫ੍ਰੀ ਹੁੰਦਾ ਸੀਗਾ, ਇਸ ਵਾਰ ਵੀ ਉਹਨਾਂ ਤੇ ਅਸੀਂ ਕੜੀ ਨਿਗਰਾਨੀ ਰੱਖੀ ਹੈ ਤੇ ਵਿੱਚ ਬਿਲਕੁਲ ਵੀ ਕੋਈ ਨਿਊਸੈਂਸ ਨਹੀਂ ਅਲਾਉ ਹੋਣ ਦਿਆਂਗੇ।
ਸੋ D G P ਗੌਰਵ ਯਾਦਵ ਨੇ ਪੂਰੇ ਪ੍ਰਬੰਧਾਂ ਦਾ ਜਾਇਜ਼ਾ ਲਿਆ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਔਰ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦੀ ਸਭਾ ਦੇ ਲਈ ਪੁਲਿਸ ਦੇ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਸਰਕਾਰ ਦੇ ਵੱਲੋਂ ਵੀ ਪੁਖਤਾ ਪ੍ਰਬੰਧਾਂ ਦਾ ਇਹ ਵੇਰਵਾ ਜਿਹੜਾ ਸਾਂਝਾ ਕੀਤਾ ਗਿਆ ਸੀ। ਬੀਤੇ ਕੱਲ ਵੀ ਡਾਕਟਰ ਬਲਵੀਰ ਸਿੰਘ ਵਿਸ਼ੇਸ਼ ਰੂਪ ਦੇ ਵਿੱਚ ਉੱਥੇ ਪਹੁੰਚੇ ਸੀ, ਕਿਉਂਕਿ ਉੱਥੇ ਬਹੁਤ ਸਾਰੇ ਆਮ ਆਦਮੀ ਕਲੀਨਿਕ ਜਿਹੜੇ ਉਹਨਾਂ ਦਾ ਵਿਸਤਾਰ ਕੀਤਾ ਗਿਆ ਹੈ, ਐਂਬੂਲੈਂਸਾਂ ਲਗਾਈਆਂ ਗਈਆਂ ਨੇ ਐਕਸਟਰਾ, ਔਰ ਬਹੁਤ ਹੀ ਪ੍ਰਯਾਸ ਕੀਤੇ ਜਾ ਰਹੇ ਨੇ ਸਰਕਾਰ ਦੇ ਵੱਲੋਂ ਕਿ ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਪਹੁੰਚੇਗੀ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਣੀ ਚਾਹੀਦੀ। ਉਸ ਨੂੰ ਦੇਖਦੇ ਹੋਏ D G P ਗੌਰਵ ਯਾਦਵ ਵਿਸ਼ੇਸ਼ ਰੂਪ ਦੇ ਵਿੱਚ ਉੱਥੇ ਪਹੁੰਚੇ ਔਰ ਉਹਨਾਂ ਨੇ ਜਾ ਕੇ ਉੱਥੇ ਸਾਰੇ ਮਾਹੌਲ ਨੂੰ ਦੇਖਿਆ ਔਰ ਉੱਥੇ ਜਾਇਜ਼ਾ ਲਿਆ ਕਿ ਕਿਸ ਤਰੀਕੇ ਦੇ ਨਾਲ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਇੰਤਜ਼ਾਮ ਕੀਤੇ ਗਏ ਨੇ ਔਰ ਠੰਡ ਦਾ ਮੌਸਮ ਹੈ, ਉਸ ਨੂੰ ਲੈ ਕੇ ਸਰਕਾਰ ਦੇ ਵੱਲੋਂ ਵੀ, ਪ੍ਰਸ਼ਾਸਨ ਦੇ ਵੱਲੋਂ ਵੀ ਪੂਰੀਆਂ ਤਿਆਰੀਆਂ ਕੀਤੀਆਂ ਗਈਆਂ ਨੇ। ਔਰ cm bhagwant mann ਨੇ aam admi party ਦੇ ਜਿਹੜੇ ਵਲੰਟੀਅਰਸ ਨੇ ਉਹਨਾਂ ਨੂੰ ਵੀ ਇਹ ਗੱਲ ਕਹੀ ਸੀ ਕਿ ਸਾਡੇ ਵਲੰਟੀਅਰਸ ਵੀ ਤੁਹਾਨੂੰ ਆਮ ਸੜਕਾਂ ਦੇ ਉੱਪਰ ਕੂੜਾ ਚੱਕਦੇ ਹੋਏ ਨਜ਼ਰ ਆਣਗੇ, ਕਿ ਉਹਨਾਂ ਦੇ ਹੱਥਾਂ ਦੇ ਵਿੱਚ ਲਿਫਾਫੇ ਹੋਣਗੇ ਔਰ ਉਹ ਸੜਕਾਂ ਦੇ ਉੱਪਰ ਘੁੰਮਦੇ ਨਜ਼ਰ ਆਣਗੇ, ਔਰ ਜਿੱਥੇ ਵੀ ਉਹਨਾਂ ਨੂੰ ਕੋਈ ਕਚਰੇ ਵਾਲੀ ਚੀਜ਼ ਦਿਖੇਗੀ ਉਹ ਚੱਕ ਕੇ ਉਹਨੂੰ ਡਸਟਬਿਨ ਤੱਕ ਸਿੱਟਣਗੇ। ਸੋ ਇਹ ਸੇਵਾਵਾਂ ਵੀ ਲਗਾਈਆਂ ਗਈਆਂ ਸੀ, ਉਹਦੀਆਂ ਤਸਵੀਰਾਂ ਵੀ aam admi party ਦੇ ਵੱਲੋਂ ਸ਼ੇਅਰ ਕੀਤੀਆਂ ਗਈਆਂ ਸੀ। ਸੋ aam admi party ਦੀ ਕੋਸ਼ਿਸ਼ ਇਹ ਹੈ ਕਿ ਜਿਹੜੇ ਇਹ ਸ਼ਹੀਦੀ ਸਭਾ ਜਿਹੜੀ ਭਰਨ ਵਾਲੀ ਆ, ਉਹਦੇ ਵਿੱਚ ਸੰਗਤ ਦੂਰ ਦਰਾਡੇ ਤੋਂ ਜਿਹੜੀ ਪਹੁੰਚੇਗੀ, ਉਹਨਾਂ ਨੂੰ ਕਿਸੇ ਤਰੀਕੇ ਦੀ ਦਿੱਕਤ ਨਹੀਂ ਆਣੀ ਚਾਹੀਦੀ। ਉਸੇ ਦੇ ਬਾਬਤ ਹੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਹੁਣ DGP ਗੌਰਵ ਯਾਦਵ ਪਹੁੰਚੇ ਔਰ ਉਹਨਾਂ ਦੇ ਵੱਲੋਂ ਇੱਥੇ ਪੁਖਤਾ ਪ੍ਰਬੰਧਾਂ ਦਾ ਜਾਇਜ਼ਾ ਲਿਆ ਗਿਆ ਕਿ ਸੰਗਤ ਜਿਹੜੀ ਪਹੁੰਚ ਰਹੀ ਹੈ ਉਹਨਾਂ ਦੇ ਲਈ ਵਿਵਸਥਾ ਕੈਸੀ ਕੀਤੀ ਗਈ ਹੈ, ਸੁਰੱਖਿਆ ਦੇ ਕੈਸੇ ਇੰਤਜ਼ਾਮ ਕੀਤੇ ਗਏ ਨੇ, ਉਹਨਾਂ ਦਾ ਜਾਇਜ਼ਾ ਉਹਨਾਂ ਨੇ ਲਿਆ। ਉਹ ਤਸਵੀਰਾਂ ਅਸੀਂ ਤੁਹਾਨੂੰ IndiaNews ਦੇ ਮਾਧਿਅਮ ਦੇ ਨਾਲ ਦਿਖਾ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਅੱਜ ਤੋਂ ਕਿਉਂਕਿ ਇਹ ਸਭਾ ਭਰਨੀ ਸ਼ੁਰੂ ਹੋ ਜਾਏਗੀ ਔਰ ਇੱਥੇ ਛੋਟੇ ਸਾਹਿਬਜ਼ਾਦਿਆਂ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਔਰ ਮਾਤਾ ਗੁਜਰੀ ਜੀ ਨੂੰ ਸਮਰਪਿਤ ਸਾਲਾਨਾ ਸ਼ਹੀਦੀ ਸਭਾ ਜਿਹੜੀ ਹੈ ਪੱਚੀ ਦਸੰਬਰ ਯਾਨੀ ਕਿ ਅੱਜ ਤੋਂ ਉਹ ਸ਼ੁਰੂ ਹੋ ਰਹੀ ਹੈ ਔਰ ਸ਼ਰਧਾਲੂਆਂ ਦੀ ਭਾਰੀ ਆਮਦ ਨੂੰ ਮੁੱਖ ਰੱਖਦਿਆਂ ਪੁਲਿਸ ਅਤੇ ਪ੍ਰਸ਼ਾਸਨ ਦੇ ਵੱਲੋਂ ਸੁਰੱਖਿਆ ਦੇ ਸਖਤ ਤੇ ਪੁਖਤਾ ਪ੍ਰਬੰਧ ਕੀਤੇ ਗਏ ਨੇ ਔਰ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਆਉਂਦੀ ਹਰ ਸੜਕ ਤੇ ਸੈਂਕੜੇ ਲੰਗਰ ਚੱਲ ਰਹੇ ਨੇ। ਪਰ ਇਸ ਵਾਰ ਲੰਗਰਾਂ ਦੇ ਵਿੱਚ ਇੱਕ ਹੋਰ ਖਾਸ ਜਿਹੜੀ ਗੱਲ ਉਹ ਦੇਖਣ ਨੂੰ ਮਿਲ ਰਹੀ ਹੈ ਕਿ ਇਸ ਵਾਰ ਲੰਗਰਾਂ ਦੇ ਵਿੱਚ ਤੁਹਾਨੂੰ ਕੋਈ ਜਲੇਬੀਆਂ ਖਾਣ ਨੂੰ ਨਹੀਂ ਮਿਲਣੀਆਂ। ਇਸ ਵਾਰ ਲੰਗਰਾਂ ਨੂੰ ਬੜਾ ਸਾਦਾ ਰੱਖਿਆ ਗਿਆ ਹੈ। ਜਿੰਨੇ ਵੀ ਲੰਗਰ ਲੱਗੇ ਨੇ ਉਹਦੇ ਵਿੱਚ ਦਾਲ ਸਬਜ਼ੀ ਤੁਹਾਨੂੰ ਮਿਲੇਗੀ, ਫੁਲਕਾ ਪ੍ਰਸ਼ਾਦਾ ਮਿਲੇਗਾ, ਕਿਉਂਕਿ ਇਹਨਾਂ ਦਿਨਾਂ ਨੂੰ ਯਾਦ ਕਰਦੇ ਹੋਏ ਉਸ ਹਿਸਾਬ ਦੇ ਨਾਲ ਲੰਗਰ ਵੀ ਜਿਹੜੇ ਇਸ ਵਾਰ ਲਗਾਏ ਗਏ ਨੇ ਉਹ ਸਿੰਪਲ ਔਰ ਸਾਦੇ ਲੰਗਰ ਲਗਾਏ ਗਏ ਨੇ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਭਾਈ ਅਵਤਾਰ ਸਿੰਘ ਰਿਆ ਅਤੇ ਮੈਨੇਜਰ ਗੁਰਦੀਪ ਸਿੰਘ ਕੰਗ ਨੇ ਦੱਸਿਆ ਸੀ ਕਿ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਪੱਚੀ ਨੂੰ ਸ਼ਹੀਦੀ ਸਭਾ ਦੇ ਪਹਿਲੇ ਦਿਨ ਅਖੰਡ ਪਾਠ ਆਰੰਭ ਹੋਣਗੇ ਅੱਜ, ਔਰ ਜਿਨ੍ਹਾਂ ਦੇ ਭੋਗ ਸਤਾਈ ਦਸੰਬਰ ਨੂੰ ਪੈਣਗੇ। ਛੱਬੀ ਦਸੰਬਰ ਦੀ ਰਾਤ ਨੂੰ ਨੌ ਵਜੇ ਕਵੀ ਸਮਾਗਮ ਹੋਏਗਾ। ਸਤਾਈ ਦਸੰਬਰ ਨੂੰ ਸਵੇਰੇ ਨੌ ਵਜੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਏਗਾ, ਜੋ ਦੁਪਹਿਰ ਬਾਰਾਂ ਵਜੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਪੁੱਜੇਗਾ, ਜਿੱਥੇ ਸੋਲਾਂ ਸਾਹਿਬ ਦੇ ਪਾਠ ਉਪਰੰਤ ਸਮਾਪਤੀ ਹੋਏਗੀ। ਸੋ ਮੇਰੇ ਸਹਿਯੋਗੀ ਸ਼੍ਰੀ ਫਤਿਹਗੜ੍ਹ ਸਾਹਿਬ ਤਲਵੰਡੀ ਸਾਬੋ ਦੇ ਨੇੜਲੇ ਪਿੰਡ ਲੇਲੇਵਾਲਾ ਵਿੱਚ ਨਸ਼ੇ ਦੇ ਇੱਕ ਪਰਿਵਾਰ ਦੀ ਖੁਸ਼ੀ ਉਜਾੜ ਦਿੱਤੀ। ਦੱਸ ਦਈਏ ਕਿ ਮਾਪਿਆਂ ਦੇ ਇਕਲੌਤੇ ਬਾਈ ਸਾਲਾ ਪੁੱਤਰ ਦੀ ਚਿੱਟੇ ਦੀ ਓਵਰਡੋਜ਼ ਦੇ ਕਾਰਨ ਮੌਤ ਹੋ ਗਈ ਹੈ। ਇਸ ਘਟਨਾ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ ਅਤੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਿੰਡ ਦੇ ਕੁਝ ਨਸ਼ਾ ਵੇਚਣ ਵਾਲੇ ਨੌਜਵਾਨਾਂ ਨੂੰ ਕਿਸੇ ਸਮਝੌਤੇ ਦਾ ਬਹਾਨਾ ਬਣਾ ਕੇ ਨਾਲ ਲੈ ਗਏ ਅਤੇ ਖੇਤਾਂ ਦੇ ਵਿੱਚ ਉਸ ਨੂੰ ਨਸ਼ਾ ਪਿਲਾਇਆ ਗਿਆ, ਜਿਸ ਦੇ ਨਾਲ ਉਸ ਦੀ ਮੌਤ ਹੋ ਗਈ। ਮ੍ਰਿਤਕ ਦੀ ਮਾਂ ਨੇ ਦੱਸਿਆ ਹੈ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਕਿਸੇ ਹੋਰ ਮਾਂ ਦਾ ਪੁੱਤ ਨਸ਼ੇ ਦੀ ਭੇਟ ਨਾ ਚੜ੍ਹੇ।
ਇਹ ਤੇ ਜਵਾਕਾਂ ਨਾਲ ਪਤਾ ਨਹੀਂ ਮੁੰਡਾ ਵਗ ਗਿਆ ਉੱਥੇ ਜਾ ਕੇ, ਚਿੱਟਾ ਚੁੱਟਾ ਪੈ ਕੇ ਉਹਨੂੰ ਖਾਲ ਚ ਸਿੱਟੇ ਮਾਰ ਕੇ। ਹਾਏ ਹਾਏ।
ਕੀ ਕੰਮ ਕੀ ਕਰਦੇ? ਪਹਿਲਾਂ ਵੀ ਕਰਦੇ ਨੇ?
ਪਹਿਲਾਂ ਤਾਂ ਡਰਾਈਵਰੀ ਕਰਦਾ, ਜਦੋਂ ਗੇੜਾ ਆ ਜਾਂਦਾ ਵਗ ਜਾਂਦਾ ਹੈ, ਨਹੀਂ ਘਰੇ ਹੀ ਹੁੰਦਾ ਹੈਗਾ। ਹਾਏ, ਉਹਦਾ ਪਿਓ ਦੁਕਾਨ ਦਾ ਕੰਮ ਕਰਦਾ ਮਾੜਾ ਮੋਟਾ। ਹਾਏ।
ਵਿਆਹਿਆ ਸੀ ਮੈਨੂੰ?
ਵਿਆਹ ਪੁੱਤ ਵੇ, ਅੱਠ ਨੌ ਨੌ ਮਹੀਨੇ ਦਾ ਮੁੰਡਾ ਹੈਗਾ।
ਕਿੰਨਾ ਚਿਰ?
ਹਾਏ, ਵਿਆਹ ਦੇ ਨਾਲ ਵਹੁਟੀ ਖੜੀ ਹੈ। ਹਾਏ, ਸਾਡਾ ਤਾਂ ਬੇੜਾ ਬੁੱਧਾ ਵੱਜ ਗਿਆ।
ਇਕੱਲਾ ਹੀ ਸੀ ਮੁੰਡਾ?
ਕੱਲਾ ਹੀ ਸੀ ਪੁੱਤ ਵੇ, ਸਾਈ ਤਾਂ ਬਿਲਕਦੇ ਆ। ਜੇ ਸਾਡੇ ਕੋਲ ਹੁੰਦਾ ਫਿਰ ਵੀ ਸਾਨੂੰ ਸਹਾਰਾ ਹੁੰਦਾ, ਇੱਕੋ ਹੀ ਪੁੱਤ ਸੀ ਸਾਡੇ, ਉਹੀ ਖਾ ਲਿਆ ਚਿੱਟੇ ਨੇ। ਹਾਏ, ਵੇਚਣਾ ਇਹਨੇ ਖਾ ਲਿਆ ਤੇ ਵਾਧੂ ਚਿੱਟਾ ਵਿਕਦਾ ਸਾਡੇ ਪਿੰਡ 'ਚ। ਹਾਏ, ਕੋਈ ਨੀ ਰੋਕਦਾ, ਕੋਈ ਨੀ ਫੜਦਾ ਉਹਨਾਂ ਨੂੰ। ਬੁੜੀਆਂ ਬਣਾ ਬਣਾ ਗਾਂ ਵੇਚੀ ਜਾਂਦੇ ਆ, ਉਹਨਾਂ ਨੂੰ ਗਾਂ ਕਰਦੇ ਤੁਸੀਂ ਗਾਂ ਵੇਚਿਓ।
ਕਿਤੇ ਦੱਸਿਆ ਪ੍ਰਸ਼ਾਸਨ ਨੂੰ ਤੋਂ?
ਹਾਂ ਪੁੱਤ, ਗਏ ਧੜਕੇ ਦੇ ਉੱਥੇ ਥਾਣੇ ਚ, ਹੁਣ ਤਾਂ ਹਸਪਤਾਲ ਚ ਆ ਪੁੱਤ।
ਕਿੰਨਾ ਕੁ ਚਿਰ ਹੋ ਗਿਆ ਸੀ ਇਹਨੂੰ?
ਪਹਿਲਾਂ ਵੀ ਕਰਦੇ ਨਸ਼ਾ, ਕੋਈ ਪਤਾ ਹੀ ਤੁਹਾਨੂੰ ਇਸ ਗੱਲ ਦਾ?
ਬੇ ਪੁੱਤ, ਮਾੜਾ ਮੋਟਾ ਪਤਾ ਕਰ, ਮੈਨੂੰ ਇੰਨਾ ਨਹੀਂ ਪਤਾ, ਮਾੜਾ ਮੋਟਾ ਪਤਾ ਨਹੀਂ ਕਰਦਾ, ਮੈਂ ਇੰਨਾ ਨਸ਼ਾ ਨਹੀਂ ਕਰਦਾ ਸੀ, ਪਰ ਇੰਨਾ ਨਸ਼ਾ ਨਹੀਂ ਕਰਦਾ ਸੀ ਮੇਰਾ ਪੁੱਤ। ਇਹ ਤਾਂ ਉਂਗਲ ਆਇਆ ਨਾ ਪਿਆ ਤਾਂ ਨਾਲ ਜਾ ਕੇ ਫਿਰ ਸਾਡਾ ਘਰ ਪੱਟਤਾ ਵੇਚਣਾ ਆਇਆ ਨੇ। ਯਾਰਾਂ ਦੋਸਤਾਂ ਨੇ ਸਾਡਾ ਮੁੰਡਾ ਮਾਰਤਾ ਚਿੱਟਾ ਪਿਆ ਕੇ।
ਬੀਬੀ ਸਰਕਾਰ।
ਨਿੱਕਾ ਜਿਹਾ ਮੇਰਾ ਛੇ ਮਹੀਨਿਆਂ ਦਾ ਪੁੱਤ ਹੈਗਾ।
ਇਕੱਲਾ ਹੀ ਮੁੰਡਾ ਸੀ?
ਇੱਕ ਬੱਚਾ ਹੋਣ ਵਾਲਾ ਹੈ ਜੀ, ਇੱਕ ਬੱਚਾ ਮੇਰੀ ਨੂੰਹ ਦੇ ਹੋਣ ਵਾਲਾ ਹੈਗਾ। ਮੇਰਾ ਕੱਲਾ ਕੱਲਾ ਪੁੱਤ ਸੀ। ਰਾਜਾ ਅੱਧੀ ਖਾ ਗਿਆ ਮੇਰੇ ਪੁੱਤ ਨੂੰ, ਨਾਲੇ ਖਾ ਗਿਆ ਕਾਕੜ, ਨਾਲੇ ਖਾ ਗਿਆ ਬਾਜੀਗਰਾਂ ਦਾ ਮੁੰਡਾ। ਤੇ ਮੇਰਾ ਪੁੱਤ ਕਦੇ ਨਸ਼ੇ ਨਹੀਂ ਸੀ ਕਰਦਾ। ਉਹ ਲੋਕਾਂ ਨੇ ਕਰਨ ਲਾਤਾ, ਇਹ ਲਾਇਆ ਕਰਨ ਸਰਕਾਰਾਂ ਨੇ। ਦੋ ਕੋਈ ਵੀ ਸਰਕਾਰ ਆਉਂਦੀ, ਅਸੀਂ ਆਏ ਕਰਦੇ ਕਿ ਬਾਹ ਕਰਦੇ ਕਿ ਇਸ ਗੱਲ ਦਾ ਮੈਨੂੰ ਨਿਆਂ ਦੋ। ਕਿਹੜੀ ਸਰਕਾਰ ਨੇ ਕਿਹੜਾ ਪੁੱਤ ਜਿਉਂਦਾ ਕਰਤਾ? ਕਿਹੜੀ ਮਾਂ ਦੀ ਕੁੱਖ ਖਾਲੀ ਕੋ ਖਾਲੀ ਕਰਕੇ ਰੱਖਦੀ, ਕਿਹੜੀ ਤੋਂ ਭਰਤੀ ਕੋਈ ਭਰੀ ਨਹੀਂ।
ਅੱਜ ਰਾਣੋ ਕੌਰ ਪਤਨੀ ਬਸੰਤ ਸਿੰਘ ਵਾਸੀ ਲੇਲੇ ਵਾਲਾ ਨੇ ਥਾਣਾ ਤਲਵੰਡੀ ਸਾਬੋ ਵਿਖੇ ਆ ਕੇ ਇਤਲਾਹ ਦਿੱਤੀ ਕਿ ਕੱਲ ਸ਼ਾਮ ਉਸ ਦੇ ਲੜਕੇ ਹਿੰਮਤ ਸਿੰਘ ਨੂੰ ਪਿੰਡ ਲੇਲੇ ਵਾਲਾ ਦੇ ਹੀ ਤਿੰਨ ਵਿਅਕਤੀ ਕਾਕੜ ਸਿੰਘ, ਰਾਜਾ ਸਿੰਘ ਅਤੇ ਗੁਰਪ੍ਰੀਤ ਸਿੰਘ ਇਹ ਕਹਿ ਕੇ ਘਰੋਂ ਲੈ ਗਏ ਸਨ ਕਿ ਕਿਸੇ ਰੌਲੇ ਦਾ ਨਿਪਟਾਰਾ ਕਰਾਉਣਾ ਹੈ। ਉਸ ਦੇ ਕਹਿਣ ਮੁਤਾਬਕ ਥੋੜੀ ਹੀ ਦੇਰ ਬਾਅਦ ਉਹ ਤਿੰਨੇ ਵਿਅਕਤੀ ਉਸ ਦੇ ਘਰ ਆ ਗਏ ਅਤੇ ਕਹਿਣ ਲੱਗੇ ਕਿ ਹਿੰਮਤ ਸਿੰਘ ਦੀ ਹਾਲਤ ਠੀਕ ਨਹੀਂ ਹੈ ਉਸ ਤੇ ਅਤੇ ਉਸ ਨੂੰ ਹਸਪਤਾਲ ਦਾਖਲ ਕਰਾਉਣਾ ਹੈ। ਰਾਣੋ ਕੌਰ ਦੇ ਦੱਸਣ ਮੁਤਾਬਕ ਜਦ ਉਸ ਨੇ ਮੌਕਾ ਤੇ ਜਾ ਕੇ ਦੇਖਿਆ ਤਾਂ ਉਸ ਦੇ ਲੜਕੇ ਦੇ ਟੀਕਾ ਲੱਗਿਆ ਹੋਇਆ ਸੀ ਤੇ ਉਸ ਦਾ ਕਹਿਣਾ ਹੈ ਕਿ ਇਹ ਤਿੰਨਾਂ ਵਿਅਕਤੀਆਂ ਨੇ ਹੀ ਉਸ ਦੇ ਲੜਕੇ ਹਿੰਮਤ ਸਿੰਘ ਦੇ ਟੀ ਟੀਕਾ ਲਾ ਦਿੱਤਾ ਹੈ, ਜਿਸ ਪਰ ਕਾਰਵਾਈ ਕਰਦਿਆਂ ਥਾਣਾ ਤਲਵੰਡੀ ਸਾਬੋ ਵਿਖੇ ਮੁਕੱਦਮਾ ਨੰਬਰ ਤਿੰਨ ਸੌ ਇਕੱਤੀ ਦਰਜ ਕੀਤਾ ਜਾ ਚੁੱਕਾ ਹੈ ਅਤੇ ਦੋ ਦੋਸ਼ੀ ਰਾਜਾ ਸਿੰਘ ਅਤੇ ਗੁਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਰਹਿੰਦੇ ਦੋਸ਼ੀ ਕਾਕੜ ਸਿੰਘ ਨੂੰ ਜਲਦ ਹੀ ਗ੍ਰਿਫਤਾਰ ਕੀਤਾ ਜਾਵੇਗਾ।
ਬਠਿੰਡਾ ਪੁਲਿਸ ਨੇ ਵੱਡੀ ਕਾਰਵਾਈ ਕਰਦਿਆਂ ਚੋਰੀ ਦੇ ਨੌਂ ਮੋਟਰਸਾਈਕਲਾਂ ਸਮੇਤ ਜੀਜੇ ਸਾਲੇ ਨੂੰ ਗ੍ਰਿਫਤਾਰ ਕੀਤਾ। ਇਹ ਕਾਰਵਾਈ ਥਾਣਾ ਕੈਨਾਲ ਕਲੋਨੀ ਦੇ ਅਧੀਨ ਦਰਜ ਮਾਮਲੇ ਦੇ ਤਹਿਤ ਕੀਤੀ ਗਈ ਹੈ। ਪੁਲਿਸ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਬਠਿੰਡਾ ਪੁਲਿਸ ਦੇ ਵੱਲੋਂ ਪੀਸੀਆਰ ਇੰਚਾਰਜ ਦੀ ਅਗਵਾਈ ਹੇਠ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਦੋ ਵਿਅਕਤੀਆਂ ਨੂੰ ਇੱਕ ਚੋਰੀ ਦੇ ਮੋਟਰਸਾਈਕਲ ਸਮੇਤ ਕਾਬੂ ਕੀਤਾ ਗਿਆ। ਮਾਮਲੇ ਸੰਬੰਧੀ ਐਸਐਚਓ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਤਲਾਹ ਮਿਲੀ ਸੀ ਕਿ ਕੁਝ ਵਿਅਕਤੀ ਮੋਟਰਸਾਈਕਲ ਚੋਰੀ ਕਰਕੇ ਉਹਨਾਂ ਨੂੰ ਅੱਗੇ ਵੇਚਦੇ ਨੇ।
ਅ, ਸਾਨੂੰ ਜਿਹੜੀ ਹੈਗੀ ਇੱਕ ਕੱਲ ਇਨਫੋਰਮੇਸ਼ਨ ਮਿਲੀ ਸੀਗੀ ਵੀ ਅ, ਜਿਹੜੇ ਦੋ ਵਿਅਕਤੀ ਹੈ, ਕੁਲਵਿੰਦਰ ਸਿੰਘ ਜੋ ਕਿ ਅਬਲੂ ਕੋਟਲੀ ਦਾ ਰਹਿਣ ਵਾਲਾ ਤੇ ਸਤਵਿੰਦਰ ਸਿੰਘ ਅ, ਜੋ ਕਿ ਪਹਿਲਾਂ ਬਰਨਾਲੇ ਰਹਿੰਦਾ ਸੀ ਤੇ ਹੁਣ ਲਾਲ ਸਿੰਘ ਬਸਤੀ ਰਹਿੰਦਾ, ਤੇ ਦੋਨੋਂ ਹੀ ਜਿਹੜੇ ਹੈਗੇ ਆ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚਣ ਦੇ ਆਦੀ ਹੈ, ਜਿਸ ਤੇ ਅ, ਥਾਣਾ ਕਨਾਲ ਕਲੋਨੀ ਵਿਖੇ ਤਿੰਨ ਸੌ ਛੱਬੀ ਨੰਬਰ ਮੁਕੱਦਮਾ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ ਸੀ, ਜਿਸ ਵਿੱਚ ਸਾਡੇ ਪੀਸੀਆਰ ਵਨ ਬਠਿੰਡਾ ਏਐਸਆਈ ਸੰਜੀਵ ਕੁਮਾਰ ਤੇ ਏਐਸਆਈ ਜਰਨੈਲ ਤੇ ਇਹਨਾਂ ਦੀ ਅ, ਜਿਹੜੀ ਹੈ ਟੀਮਾਂ ਬਣਾਈਆਂ ਗਈਆਂ ਸੀ, ਜਿਨ੍ਹਾਂ ਨੇ ਇਹਦੇ ਵਿੱਚ ਜਿਹੜਾ ਹੈਗਾ ਬਹੁਤ ਮਿਹਨਤ ਨਾਲ ਕੰਮ ਕਰਦੇ ਹੋਏ ਦੋਵੇਂ ਜਿਹੜਾ ਹੈਗਾ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ ਜਿਸ ਤੇ ਦੌਰਾਨੇ ਤਫਤੀਸ਼ ਇਹਨਾਂ ਕੋਲੋਂ ਹੁਣ ਤੱਕ ਕੁੱਲ ਜਿਹੜੇ ਨੌ ਮੋਟਰਸਾਈਕਲ ਜਿਹੜੇ ਬਰਾਮਦ ਕਰਵਾਏ ਜਾ ਚੁੱਕੇ।
ਤੇ ਕਿੱਥੋਂ ਕਿੱਥੋਂ ਚੋਰੀ ਕੀਤੀ ਗਈ ਸੀ?
ਕਿੱਥੋਂ ਹੋਣਾ ਸੀ?
ਇਹ ਜਿਹੜਾ ਬਾਦਲ ਰੋਡ ਤੋਂ ਇਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਸੀ ਤੇ ਦੌਰਾਨੇ ਜਿਹੜਾ ਹੈਗਾ ਮ- ਮੌਕੇ ਤੇ ਇਹਨਾਂ ਤੋਂ ਇੱਕ ਮੋਟਰਸਾਈਕਲ ਜਿਹੜਾ ਰਿਕਵਰ ਹੋਇਆ ਸੀ। ਬਾਕੀ ਇਹਨਾਂ ਨੇ ਦੌਰਾਨੇ ਇਨਵੈਸਟੀਗੇਸ਼ਨ ਜਿਹੜਾ ਇੰਕਸ਼ਾਫ ਕੀਤਾ ਸੀ, ਉਸੇ ਤੇ ਬਾਕੀ ਜਿਹੜੇ ਅੱਠ ਮੋਟਰਸਾਈਕਲ ਬਰਾਮਦ ਹੋਏ। ਤੇ ਜਿਹੜਾ ਇਹ ਚ ਸਤਵੰਤ ਹੈਗਾ, ਇਹਦੇ ਤੇ ਪਹਿਲਾਂ ਵੀ ਜਿਹੜਾ ਹੈਗਾ ਇੱਕ ਮੁਕੱਦਮਾ ਥਾਣਾ ਥਰਮਲ ਵਿਖੇ ਜਿਹੜਾ ਹੈਗਾ ਦਰਜ ਰਜਿਸਟਰ, ਉਹ ਵੀ ਚੋਰੀ ਦਾ ਮੁਕੱਦਮਾ ਦਰਜ ਹੈ। ਤੇ ਬਾਕੀ ਜਿਹੜੇ ਨੇ ਤਕਰੀਬਨ ਹੁਣ ਤੱਕ ਤਫਤੀਸ਼ 'ਚ ਇਹ ਗੱਲ ਆਈ ਹੈ ਵੀ ਇਹਨੇ ਥਾਣਾ ਸਿਵਲ ਲਾਈਨ ਤੇ ਕਤਵਾਲੀ ਦੇ ਏਰੀਆ 'ਚ ਜ਼ਿਆਦਾ ਜਿਹੜੇ ਅ, ਮੋਟਰਸਾਈਕਲ ਇਹਨਾਂ ਨੇ ਚੋਰੀ ਕਰਦੇ ਸੀ ਤੇ ਅੱਗੇ ਜਿਹੜੇ ਹੈਗੇ ਆ ਜੋ ਇਕੱਠੇ ਕਰਕੇ ਤੇ ਅੱਗੇ ਵੇਚ ਦਿੰਦੇ ਸੀ।
ਅੱਠ ਮੋਟਰਸਾਈਕਲ ਕਿੱਥੋਂ ਬਰਾਮਦ ਕੀਤੇ? ਕੋਈ ਡੰਪ ਬਣਾਇਆ ਸੀ ਨਹੀਂ ਕੀਤਾ ਜੀ ਉਹ?
ਇਹ ਇਹਨਾਂ ਨੇ ਝਾੜੀਆਂ 'ਚ ਹੀ ਜਿਹੜਾ ਹੈਗਾ ਅ, ਜਿੱਥੇ ਜਿਵੇਂ ਖਾਲੀ ਜਗ੍ਹਾ ਪਈ ਆ ਉੱਥੇ ਜਿਹੜਾ ਹੈਗਾ ਲੁਕਾ ਦਿੰਦੇ ਸੀ, ਉਦੋਂ ਬਾਅਦ ਜੋ ਇਕੱਠੇ ਕਰਕੇ ਤੇ ਅੱਗੇ ਜਿਹੜਾ ਹੈਗਾ ਵੇਚ ਦਿੰਦੇ ਸੀ।
ਸਰ, ਕੰਮ ਕੀ ਕਰਦੇ ਤੁਸੀਂ?
ਇਹ ਕੰਮ ਜਿਹੜਾ ਹੈਗਾ ਅ, ਜੋ ਹੁਣ ਤੱਕ ਲੱਗਿਆ ਜਿਹੜਾ ਹੈਗਾ ਪਹਿਲਾਂ ਵੀ ਜੋ ਮੁਕੱਦਮਾ ਦਰਜ ਹੈ, ਅ, ਵੈਸੇ ਤਾਂ ਕੋਈ ਪਹਿਲਾਂ ਦਿਹਾੜੀ ਦਾ ਕੰਮ ਕਰਦੇ ਸੀ, ਲੇਕਿਨ ਹੁਣ ਜਿਹੜਾ ਪਿਛਲੇ ਕੁਝ ਸਮੇਂ ਤੋਂ ਜਿਹੜਾ ਹੈ ਇਹ ਚੋਰੀ ਦੀਆਂ ਵਾਰਦਾਤਾਂ 'ਚ ਇਨਵੋਲਵ ਸੀ ਤੇ ਆਪਸ 'ਚ ਦੋਵੇਂ ਰਿਸ਼ਤੇਦਾਰ ਵੀ ਹਨ।
ਕਿੰਨੇ ਜਾਣੇ ਸੀ?
ਜਿਹੜੇ ਪਹਿਲਾਂ ਚੋਰੀ ਕੀਤੇ ਹੈਗੇ, ਉਹ ਕਿੱਥੇ ਵੇਚੇ ਗਏ, ਕੁਛ ਇਹਨਾਂ ਨੇ ਦੱਸਿਆ ਜੀ?
ਉਹ ਅਸੀਂ ਇਹਨੂੰ ਅੱਜ ਮਾਨਯੋਗ ਅਦਾਲਤ ਵਿੱਚ ਜਿਹੜਾ ਹੈਗਾ ਹੁਣ ਪੇਸ਼ ਕਰ ਰਹੇ ਹਾਂ ਤੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ, ਤਾਂ ਜੋ ਜੇ ਇਹਨਾਂ ਨਾਲ ਹੋਰ ਵੀ ਕੋਈ ਮੈਂਬਰ ਇਨਵੋਲਵ ਹੈ, ਉਹਨਾਂ ਦੀ ਵੀ ਸ਼ਮੂਲੀਅਤ ਆਉਂਦੀ ਹੈ ਤਾਂ ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਊਗੀ।
ਰਿਸ਼ਤੇਦਾਰੀ ਕੀ ਹੈ ਇਹਨਾਂ ਦੀ ਆਪਸ ਵਿੱਚ ਸਰ?
ਇਹ ਆਪਸ 'ਚ ਜੀਜਾ ਸਾਲਾ ਦੋਵੇਂ ਜਣੇ।
ਸਰ, ਹੁਣ ਤੱਕ ਹੁਣ ਤੱਕ ਕਿੰਨੇ
ਜੇ ਕੋਈ ਜੋ ਕੋਈ ਇਹਨਾਂ ਨੇ ਕਬਾੜੀਆਂ ਨੂੰ ਵੇਚੇ ਹੋਏ ਜਾਂ ਕਿਸੇ ਹੋਰ ਵਿਅਕਤੀ ਨੂੰ, ਉਹਨਾਂ ਤੇ ਵੀ ਪਰਚਾ ਦਰਜ?
ਹਾਂਜੀ ਹਾਂਜੀ ਬਿਲਕੁਲ, ਡੈਫੀਨੇਟਲੀ ਜੇ ਕੋਈ ਅੱਗੇ ਕਬਾੜੀਆਂ ਨੂੰ ਜਾਂ ਕਿਹੜਾ ਹੋਰ ਬੰਦਾ ਜਿਹਨੂੰ ਲੱਗਦਾ ਵੀ ਉਹਨਾਂ ਨੇ ਅੱਗੇ ਜਿਹੜਾ ਹੈਗਾ ਚੋਰੀ, ਉਹਨਾਂ ਨੂੰ ਪਤਾ ਸੀ ਵੀ ਇਹਨਾਂ ਚੋਰੀ ਦਾ ਮਾਲ ਹੈਗਾ ਖਰੀਦਿਆ, ਉਹਨਾਂ ਦੇ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਊ।
ਸਰ, ਹੁਣ ਤੱਕ ਕਿੰਨੇ ਕੁ ਮੋਟਰਸਾਈਕਲ ਚੋਰੀ ਕਰ ਚੁੱਕੇ ਹੈਗੇ ਆ?
ਇਹ ਜਿਹੜਾ ਹੁਣ ਤੱਕ ਦਾ ਜੋ ਸਾਡੇ ਜਿਹੜਾ ਆਇਆ ਉਹ ਨੌ ਮੋਟਰਸਾਈਕਲ ਰਿਕਵਰ ਹੋਇਆ, ਬਾਕੀ ਇਹਨਾਂ ਦਾ ਅੱਜ ਰਿਮਾਂਡ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਰਹੇ ਹਾਂ। ਰਿਮਾਂਡ ਹਾਸਲ ਕਰਕੇ ਹੋਰ ਵੀ ਸਾਨੂੰ ਹੈਗੀ ਆ ਵੀ ਇਹਨਾਂ ਤੋਂ ਹੋਰ ਮੋਟਰਸਾਈਕਲ ਵੀ ਰਿਕਵਰ ਹੋਏ।
ਸਰ, ਕਿੰਨੇ ਟਾਈਮ ਤੋਂ ਕਰ ਰਹੇ ਹੋ?
ਤਕਰੀਬਨ ਜਿਹੜਾ ਹੈਗਾ ਹੁਣ ਇਨਵੈਸਟੀਗੇਸ਼ਨ ਚ ਆਏ, ਤਕਰੀਬਨ ਪਿਛਲੇ ਦੋ ਕੁ ਮਹੀਨਿਆਂ ਤੋਂ ਜ਼ਿਆਦਾ ਐਕਟਿਵ ਸੀ।
ਕਰ ਲਓ, ਕਰ ਲਓ, ਮਾੜਾ ਮਾੜਾ ਕਰ ਲਓ ਸਾਰਾ। ਫੋਟੋ ਕਰ ਲਈ।
ਪੰਜਾਬ ਸਰਕਾਰ ਅਤੇ ਚੰਡੀਗੜ੍ਹ ਮਾਨਵ ਅਧਿਕਾਰ ਆਯੋਗ ਵੱਲੋਂ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਲੋਕਾਂ ਨੂੰ ਮਾਨਵ ਅਧਿਕਾਰਾਂ ਪ੍ਰਤੀ ਜਾਗਰੂਕ ਕਰਨ ਅਤੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰਨ ਦੇ ਲਈ ਲਗਾਤਾਰ ਯਤਨ ਕੀਤੇ ਜਾ ਰਹੇ ਨੇ। ਇਸੇ ਦੇ ਤਹਿਤ ਮਾਨਸਾ ਪਹੁੰਚੇ ਮਾਨਵ ਅਧਿਕਾਰ ਆਯੋਗ ਦੇ ਮੈਂਬਰ ਡਾਕਟਰ ਜਤਿੰਦਰ ਸਿੰਘ ਸ਼ੈਂਟੀ ਨੇ ਲੋਕਾਂ ਦੇ ਨਾਲ ਮਾਨਵ ਅਧਿਕਾਰਾਂ ਬਾਰੇ ਚਰਚਾ ਕੀਤੀ ਅਤੇ ਉਹਨਾਂ ਦੀਆਂ ਸਮੱਸਿਆਵਾਂ ਦੇ ਹੱਲ ਦਾ ਭਰੋਸਾ ਦਿਵਾਇਆ।
Punjab State and Chandigarh Human Rights Commission ਨੇ ਜੋ ਇੱਕ ਉਪਰਾਲਾ ਸ਼ੁਰੂ ਕੀਤਾ ਹੈ ਕਿ ਹਰ ਡਿਸਟ੍ਰਿਕਟ ਦੇ ਵਿੱਚ ਜਾ ਕੇ ਲੋਕਾਂ ਦੀਆਂ ਸ਼ਿਕਾਇਤਾਂ ਸੁਣਨੀਆਂ, ਉਹਨਾਂ ਨੂੰ ਜੋੜਨਾ ਤੇ ਉੱਥੋਂ ਦੀ ਜਿੰਨੀਆਂ ਵੀ ਸੁਸਾਇਟੀਜ਼ ਹੈਗੀਆਂ ਨੇ, ਚਾਹੇ ਉਹ ਸਮਾਜਿਕ ਨੇ, ਧਾਰਮਿਕ ਨੇ, ਵਪਾਰਿਕ ਨੇ, ਉਹਨਾਂ ਨੂੰ ਉਹਨਾਂ ਦੇ ਹੱਕਾਂ ਦੇ ਬਾਰੇ ਚ ਦੱਸ ਕੇ, ਉਸ ਏਰੀਏ ਦੀਆਂ ਕਮੀਆਂ ਨੂੰ ਪੁੱਛ ਕੇ ਤੇ ਜ਼ਮੀਨ ਨਾਲ ਜੁੜੇ ਹੋਏ ਕਾਰਜਕਰਤਾਵਾਂ ਨੂੰ ਅੱਗੇ ਲਿਆਉਣਾ। ਤੇ ਅੱਜ ਅਸੀਂ ਵਾਇਸ ਆਫ ਮਾਨਸਾ ਦੇ ਪ੍ਰੋਗਰਾਮ ਵਿੱਚ ਮਾਨਸਾ ਆਏ। ਡੀਸੀ ਸਾਹਿਬ, ਐਸਐਸਪੀ ਸਾਹਿਬ ਔਰ ਸਾਡੇ ਪੂਰਾ ਵਾਲੀਆ ਪਰਿਵਾਰ, ਸਾਰਿਆਂ ਨੇ ਉੱਥੇ ਬਹੁਤ ਵੱਡੀ ਸ਼ਿਰਕਤ ਕੀਤੀ ਔਰ ਲੋਕਾਂ ਨੇ ਆਪਣੀਆਂ ਤਕਲੀਫਾਂ ਦੱਸੀਆਂ। ਖਾਸ ਕਰਕੇ ਮਾਨਸਾ ਦੀ ਜਿਹੜੀ ਕੰਪਲੇਂਟ ਸੀ ਕਿ ਇੱਥੇ ਸਪੀਡ ਬ੍ਰੇਕਰ ਜਿਹੜੇ ਨੇ ਉਹ ਨਜਾਇਜ਼ ਤਰੀਕੇ ਨਾਲ ਬਣੇ ਹੋਏ ਹਨ, ਸ਼ੌਚਾਲੇ ਦੀ ਜ਼ਰੂਰਤ ਹੈ, ਖਾਸ ਕਰਕੇ ਸਾਡੀਆਂ ਭੈਣਾਂ ਵਾਸਤੇ ਬਾਜ਼ਾਰਾਂ ਦੇ ਵਿੱਚ, ਭਰਾਵਾਂ ਵਾਸਤੇ ਵੀ, ਬੱਚਿਆਂ ਵਾਸਤੇ ਵੀ, ਦਿਵਿਆਂਗਾਂ ਵਾਸਤੇ ਵੀ। ਇਹ ਸਮੱਸਿਆਵਾਂ ਨੇ ਜਿਨ੍ਹਾਂ ਦੇ ਉੱਤੇ ਰੋਜ਼ਮਰਰਾ ਲੋੜ ਪੈਂਦੀ ਹੈ ਪਰ ਕੀਤਾ ਨਹੀਂ ਜਾਂਦਾ ਕੰਮ। ਇਹਦੇ ਇਲਾਵਾ ਜਿਹੜੇ ਪਸ਼ੂ ਸੜਕਾਂ ਤੇ ਲੋਕਾਂ ਨੇ ਛੱਡੇ ਹੋਏ ਨੇ, ਉਹਦੇ ਕਰਕੇ ਜੋ ਐਕਸੀਡੈਂਟ ਹੁੰਦੇ ਨੇ ਔਰ ਕਈਆਂ ਦੀ ਮ੍ਰਿਤੂ ਵੀ ਹੋ ਜਾਂਦੀ ਹੈ, ਕਈ ਲੋਕ ਬੜੇ ਫੱਟੜ ਹੋਏ ਆ ਉਹਦੇ ਨਾਲ। ਪਿਛਲੇ ਕਈ ਸਾਲਾਂ ਤੋਂ ਪ੍ਰਯਾਸ ਕੀਤੇ ਜਾ ਰਹੇ ਸਨ। ਇਹ ਇਸ਼ੂ ਉੱਠੇ ਸਨ। ਅਸੀਂ ਉਹਨਾਂ ਵਾਸਤੇ ਡੀਸੀ ਸਾਹਿਬ ਨੂੰ ਉਹਦੀ ਐਡਵਾਈਜ਼ਰੀ ਦੇ ਦਿੱਤੀ ਹੈ ਕਿ ਬਹੁਤ ਜਲਦ ਇਹ ਕੰਮ ਕੀਤੇ ਜਾਣ। ਜੋ ਅਸੀਂ ਆਂਦੇ ਸਾਰ ਹੀ, ਜਦੋਂ ਤੋਂ ਮੈਂ ਅਪਾਇੰਟ ਹੋਇਆ ਹਾਂ as a member Punjab State Human Right Commission, ਸਭ ਤੋਂ ਪਹਿਲੀ ਐਡਵਾਈਜ਼ਰੀ ਅਸੀਂ ਕੱਢੀ ਹੈ ਪੰਜਾਬ ਦੇ ਹਸਪਤਾਲਾਂ ਵਾਸਤੇ ਕਿ ਕਿਸੇ ਵੀ ਪੇਸ਼ੈਂਟ ਨੂੰ ਠੀਕ ਹੋਣ ਤੋਂ ਬਾਅਦ ਉਹ ਰੋਕ ਨਹੀਂ ਸਕਦੇ, ਅੰਡਰਟੇਕਿੰਗ ਲੈ ਕੇ ਉਹਨਾਂ ਨੂੰ ਛੱਡਣਾ ਪਏਗਾ। ਡੈੱਡ ਬੋਡੀ ਉਹਨਾਂ ਨੂੰ ਫ੍ਰੀ ਆਫ ਕਾਸਟ ਛੱਡਣੀ ਪਏਗੀ ਔਰ ਡੈੱਡ ਬੋਡੀ ਘਰ ਤੱਕ ਛੁਡਵਾਉਣੀ ਪਏਗੀ, ਸ਼ਵ ਵਾਹਨ ਵੀ ਉਹਨਾਂ ਦਾ ਹੋਏਗਾ। ਛੋਟਾ ਹਸਪਤਾਲ ਹੋਵੇ ਜਾਂ ਵੱਡਾ ਹੋਵੇ, ਉਹਦੇ ਅੰਦਰ ਮੋਰਚਰੀ ਹੋਣਾ ਜ਼ਰੂਰੀ ਹੈ ਤਾਂ ਕਿ ਰਾਤ ਦੇ ਸਵੇਰੇ ਡੈੱਡ ਬੋਡੀ ਆਣਾ ਕਹਿਣ ਕਿ ਹੁਣੇ ਲੈ ਕੇ ਜਾਓ। ਉਹ ਕੰਪਲਸਰੀ ਕਰਤਾ ਹੈ। ਸਾਰੇ ਆਦੇਸ਼ ਉਹਦੇ ਪਾਰਿਤ ਕਰ ਦਿੱਤੇ ਗਏ ਹਨ, ਹਰ ਜਗ੍ਹਾ ਐਡਵਾਈਜ਼ਰੀ ਦੀ ਕਾਪੀ ਚਲੀ ਗਈ ਹੈ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ IndiaNewsPunjab ਦੇ ਨਾਲ। ਧੰਨਵਾਦ।